ਪੰਜਾਬ ਵਿੱਚ ਆਖਿਰ Urea ਦਾ ਖੇਡ ਕੀ ਹੈ? ਸੂਬੇ ਦੇ ਕਿਸਾਨ Urea ਦੀ ਕਿੱਲਤ ਤੋਂ ਦੋ ਚਾਰ ਹੋ ਰਹੇ ਨੇ। ਕਿਸਾਨਾਂ ਲਈ ਆ ਰਿਹਾ Urea ਆਖਿਰ ਜਾ ਕਿੱਥੇ ਰਿਹਾ? ਦਿਨ ਦਿਹਾੜੇ Urea ਦੀ ਕਾਲਾਬਾਜ਼ਾਰੀ ਦੀਆਂ ਇਹ ਤਸਵੀਰਾਂ ਵਿਧਾਨ ਸਭਾ ਹਲਕੇ ਸਮਾਣਾ ਦੀਆਂ ਨੇ, ਜਿੱਥੇ ਇੱਕ ਰਾਈਸ mill ਵਿੱਚ ਧੜੱਲੇ ਨਾਲ Urea ਨਾਲ ਭਰੇ ਟਰੱਕ 'ਚੋਂ ਬੋਰੀਆਂ ਦੂਜੇ ਟਰੱਕ ਵਿੱਚ ਲੋਡ ਕੀਤੀਆਂ ਜਾ ਰਹੀਆਂ ਨੇ। ਖਬਰ ਮਿਲਣ ਤੇ ਸ਼ਹਿਰ ਦੇ ਐਸਡੀਐਮ ਨੇ ਪੁਲਿਸ ਪਾਰਟੀ ਨਾਲ ਰਾਈਸ mill ਵਿੱਚ ਛਾਪਾ ਮਾਰਿਆ। ਮੌਕੇ ਤੋਂ ਪੰਜ ਸੌ ਬੋਰੀਆਂ Urea ਦੀਆਂ ਕਬਜ਼ੇ ਵਿੱਚ ਲੈ ਲਈਆਂ ਗਈਆਂ। ਸੁਨਾਮ ਤੋਂ Urea ਦੀ ਇਹ ਖੇਪ ਸਮਾਣਾ ਲਿਆਂਦੀ ਗਈ ਸੀ।
ਦੀ ਇਹਦੇ ਵਿੱਚ ਤੇ ਇੱਕ ਤਾਰ ਤਾਰ ਕਿੰਨੇ ਦੀਆਂ?
ਪੰਜ ਸੌ ਨਾਗ ਹੈ ਜੀ। ਹੁਣ ਤਾਂ ਦੋ ਸੌ ਦਸ।
ਲੈ ਕਿੱਥੋਂ ਆਇਆ ਸੀ?
ਸੁਨਾਮੋ।
ਹੈ?
ਸੁਨਾਮੋ ਜੀ।
ਸੁਨਾਮ ਤੋਂ ਪੰਜ ਸੌ ਬੋਰ ਲਿਆ ਥਾ।
ਹਾਂਜੀ।
ਇਹ ਸੁਨਾਮ ਦੀ ਕੋਈ ਕੰਪਨੀ ਹੈ ਸੀ ਆਰ ਸਨਸ, ਤੇ ਉਹਨਾਂ ਨੇ ਜਿਹੜਾ ਬਿੱਲ ਹੈ ਪਹਿਲਾਂ ਤਾਂ ਲਿਖਿਆ ਹੋਇਆ ਜੈ ਦੁਰਗਾ ਫਰਟੀਲਾਈਜ਼ਰਸ, ਫਿਰ ਉਸ ਨੂੰ ਕੱਟ ਕੇ ਪੰਜਾਬ ਪੈਸਟੀਸਾਈਡ ਲਿਖਿਆ ਹੋਇਆ ਹੈ। ਇਹਦਾ ਵੀ ਕੋਈ ਪ੍ਰੋਪਰ ਐਡਰੈਸ ਨਹੀਂ ਹੈ, ਕਿਹੜਾ ਸ਼ਹਿਰ, ਕਿਹੜਾ ਸ਼ੋਰੂਮ ਵਗੈਰਾ ਕੁਝ ਨਹੀਂ। ਸਾਰਾ ਬੜਾ ਸ਼ੱਕੀ ਹੈ। ਤੇ ਇਹ Urea ਪੰਜਾਬ ਪੈਸਟੀਸਾਈਡਸ ਦਾ ਗੋਡਾਊਨ ਕਿਤੇ ਹੋਰ ਹੈ ਤੇ ਐਮ ਜੀ Rice mill, ਜਿਹੜੇ ਕਿ ਬੇਸਿਕਲੀ ਰਾਈਸ ਮਿਲਰਸ ਨੇ, ਉਹਨਾਂ ਦੇ ਗੋਡਾਊਨ ਦੇ ਉੱਤੇ ਉਤਰ ਰਿਹਾ ਹੈ। ਕਿਉਂ ਉਤਰ ਰਿਹਾ ਹੈ? ਤੇ ਜੇ ਵੇਚਿਆ ਜਾਣਾ ਸੀਗਾ ਲੋਕਲ ਲੋਕਾਂ ਨੂੰ, ਨਿਯਮਾਂ ਮੁਤਾਬਕ ਵੇਚਣਾ ਸੀਗਾ, ਤਾਂ ਫਿਰ ਉਸ ਨੂੰ ਦੂਜੇ ਟਰੱਕ ਦੇ ਵਿੱਚ ਕਿਉਂ ਲੋਡ ਕਰ ਰਹੇ ਸੀਗੇ? ਇਹ ਥੋੜ੍ਹੇ ਜਿਹੇ ਇਸ਼ੂਜ਼ ਨੇ ਦੇਖਣ ਵਾਲੇ। ਹੋ ਸਕਦਾ ਹੈ ਕਿ ਇਹ ਗੈਰ ਕਾਨੂੰਨੀ ਤੌਰ ਨਾਲ ਵੇਚਣ ਵਾਸਤੇ ਲਿਆਇਆ ਗਿਆ ਹੋਵੇ।
ਸੂਬੇ ਵਿੱਚ Urea ਦੀ ਕਿੱਲਤ ਦਾ ਹਾਲ ਇਹ ਹੈ ਕਿ ਕਿਸਾਨ ਜਥੇਬੰਦੀਆਂ ਰੋਸ ਮੁਜ਼ਾਹਰੇ ਕਰ ਰਹੀਆਂ ਨੇ। ਬਠਿੰਡਾ ਵਿੱਚ ਬਾਈ ਟਰੱਕ ਗਾਇਬ ਨੇ, ਜਿਨ੍ਹਾਂ 'ਚ ਲੋਡ ਹੋਈਆਂ ਨੌਂ ਹਜ਼ਾਰ Urea ਦੀਆਂ ਬੋਰੀਆਂ ਦਾ ਕੁਝ ਪਤਾ ਨਹੀਂ ਹੈ। ਵੱਡਾ ਸਵਾਲ ਇਹੀ ਹੈ ਕਿ ਆਖਿਰ ਕੀ ਹੈ Urea ਦਾ ਖੇਡ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.